ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਕਿਸਾਨ ਜਥੇਬੰਦੀਆਂ ਵੱਲੋਂ ਅੱਜ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਸੀ। ਐਲਾਨ ਕੀਤਾ ਗਿਆ ਸੀ ਕਿ 101 ਕਿਸਾਨ ਅੱਜ ਪੈਦਲ ਕੂਚ ਕਰਕੇ ਦਿੱਲੀ ਪਹੁੰਚਣਗੇ, ਪਰ ਜਦੋਂ ਉਹ ਦਿੱਲੀ ਕੂਚ ਕਰ ਰਹੇ ਸਨ ਤਾਂ ਹਰਿਆਣਾ ਬਾਰਡਰ ਦੇ ਕੋਲ ਹਰਿਆਣਾ ਪੁਲਿਸ ਵੱਲੋਂ ਇਹ ਆਰੋਪ ਹੈ ਕਿ ਉਹਨਾਂ ਨਿਹੱਥੇ ਕਿਸਾਨਾਂ ਤੇ ਆਂਸੂ ਗੈਸ ਦੇ ਗੋਲੇ ਛੱਡੇ ਗਏ। ਉਸ ਦੇ ਕਰਕੇ ਲਗਭਗ ਇੱਕ ਦਰਜਨ ਕਿਸਾਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਰਾਜਪੁਰਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮਾਮਲੇ ਨੂੰ ਲੈ ਕੇ ਕਿਸਾਨ ਨੇਤਾਵਾਂ ਦਾ ਕੀ ਕਹਿਣਾ ਹੈ।
ਸਰ, ਕੀ ਨਾਂ ਹੈ ਜੀ?
ਮੇਰਾ ਨਾਮ Sardar Gurmel Singh, Indian Farmer Association general ਸਕੱਤਰ ਪੰਜਾਬ।
ਤੁਸੀਂ ਅੱਜ ਹਸਪੀਟਲ ਆਏ ਹੋ, ਕੀ ਸਮੱਸਿਆ ਹੈਗੀ ਜੀ?
ਜੋ ਆਪਣੇ ਸ਼ੰਭੂ ਬਾਰਡਰ ਤੇ 9-10 ਮਹੀਨੇ ਤੋਂ ਲਗਾਤਾਰ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਖਨੌਰੀ ਔਰ ਸ਼ੰਭੂ ਬਾਰਡਰ ਤੇ ਚੱਲ ਰਿਹਾ, ਉਹਦਾ ਅੱਜ ਉੱਥੇ ਖਨੌਰੀ ਮਰਨ ਵਰਤ ਤੇ ਬੈਠੇ ਨੇ ਡੱਲੇਵਾਲ ਸਾਹਿਬ।
ਅੱਛਾ ਜੀ।
ਇੱਥੇ 6 ਤਰੀਕ ਦਾ ਐਲਾਨ ਦਿੱਤਾ ਸੀ ਅੱਜ ਵੀ ਅਸੀਂ ਦਿੱਲੀ ਪੈਦਲ ਸ਼ਾਂਤਮਈ ਢੰਗ ਨਾਲ ਜਾਵਾਂਗੇ।
ਅੱਛਾ ਜੀ।
ਪਰ ਸਰਕਾਰ ਦੀ ਅੱਜ ਚਿਹਰਾ ਨੰਗਾ ਹੋ ਗਿਆ। ਬਗੈਰ ਹਥਿਆਰਾਂ ਤੋਂ, ਬਗੈਰ ਸਾਡੇ ਪਾਸ ਝੰਡੇ ਔਰ ਡੰਡੇ ਸੀ, ਪੈਦਲ ਜਾ ਰਹੇ ਸੀ।
ਅੱਛਾ ਜੀ।
ਉਸ ਤੋਂ ਬਾਅਦ ਉੱਥੇ ਸਾਡਾ 101 ਦਾ ਮਜਬੜਿਆਂ ਦਾ ਜਥਾ ਜਾ ਰਿਹਾ ਸੀ, ਉਹਨਾਂ ਦੇ ਅੱਥਰੂ ਗੈਸ ਦੇ ਗੋਲੇ ਚਲਾਏ ਗਏ ਨੇ। ਬਿਲਕੁਲ ਸ਼ਾਂਤਮਈ ਬੈਠੇ ਸੀ। ਬਹੁਤ ਸਰਕਾਰ ਦਾ ਧੱਕਾ ਸੀ, ਨਿੰਦਣਯੋਗ ਹੈ। ਪਰ ਅਸੀਂ ਸਾਰੀ ਜਥੇਬੰਦੀਆਂ ਤੋਂ ਬੰਦੇ ਫੱਟੜ ਹੋਏ ਨੇ। ਆਪਣਾ ਪੰਧੇਰ ਸਾਹਿਬ ਦੇ ਹਰ ਇੱਕ ਇੱਕ ਜਥੇਬੰਦੀ ਦੇ ਦੋ ਦੋ ਬੰਦੇ ਸੀ ਭੇਜੇ ਸੀ। ਬਾਕੀ
ਕਿੰਨੇ ਕਿੰਨੇ ਕਿਸਾਨ ਜਿਹੜੇ ਜ਼ਖਮੀ ਹੋਏ ਆ ਜੀ?
ਇਹ ਆਪਣੇ 10-12 ਬੰਦੇ ਇੱਥੇ ਜ਼ਖਮੀ ਹੋਏ ਨੇ।
ਅੱਛਾ ਜੀ।
ਕੋਈ ਸੀਰੀਅਸ ਵੀ ਹੈਗੇ ਜੀ ਇਹਦੇ 'ਚੋਂ?
ਸੀਰੀਅਸ ਹੈਗੇ ਨੇ।
ਸੋ ਕਿਸ ਤਰ੍ਹਾਂ ਦੇਖਦੇ ਹੋ ਇਹ ਕਾਰਵਾਈ ਹੈ ਜਿਹੜੀ ਹੈ ਹਰਿਆਣਾ ਪੁਲਿਸ ਵੱਲੋਂ ਕੀਤੀ ਗਈ ਹੈਗੀ ਆ, ਅੱਥਰੂ ਗੈਸ ਛੱਡੇ ਗਏ ਨੇ ਨਿਹੱਥੇ ਸਿੰਘ ਜਿਹੜੇ ਕਿਸਾਨਾਂ ਉੱਤੇ, ਕਿਸ ਤਰ੍ਹਾਂ ਦੇਖਦੇ ਹੋ ਹਰਿਆਣਾ ਦੀ ਸਰਕਾਰ ਨੂੰ?
ਇਹ ਹਰਿਆਣਾ ਦੀ ਸਰਕਾਰ ਦਾ ਇਹ ਪਹਿਲਾਂ ਵੀ ਇਹਨਾਂ ਨੇ ਅੱਥਰੂ ਗੈਸ ਗੋਲੇ ਔਰ ਗੋਲੀਆਂ ਚਲਾ ਕੇ ਨੌਜਵਾਨਾਂ ਦੀਆਂ ਅੱਖਾਂ ਔਰ ਸਾਡੇ 400 ਤੋਂ ਵੱਧ ਬੰਦੇ ਫੱਟੜ ਹੋ ਗਏ ਸੀ। ਉਸ ਤੋਂ ਬਾਅਦ ਇਹ ਹਰਿਆਣੇ ਦੀ ਅੱਗੇ ਵੜਨ ਨਾ ਦੇਣਾ, ਹਰਿਆਣੇ ਦੇ ਲੋਕਾਂ ਨੂੰ ਲਾਮਬੰਦ ਕਰਨੇ ਵਿੱਚ ਲੋਕ ਸਾਥ ਦੇ ਰਹੇ ਸੀ ਪੂਰੇ ਖਾਪ ਪੰਚਾਇਤਾਂ ਦੇ ਹੋਰ, ਉਹਨਾਂ ਨੇ ਅਖਬਾਰਾਂ 'ਚ ਵੀ ਦੇ ਦਿੱਤਾ ਸੀ, ਪਰ ਇਹ ਸਰਕਾਰ ਘਬਰਾਹਟ ਵਿੱਚ ਆ ਕੇ ਸਾਡੇ ਇਹ ਬਹੁਤ ਨਿੰਦਣਯੋਗ ਹੈ।
ਨਹੀਂ,
ਇਹ ਸਰਕਾਰ ਦੀ ਘਿਨਾਉਣੀ ਹਰਕਤ ਇਹ ਕਦੇ ਵੀ ਬਰਦਾਸ਼ਤ ਨਹੀਂ ਹੋਏਗੀ, ਜੋ ਹਰਿਆਣਾ ਸਰਕਾਰ ਨੇ ਉੱਤੋਂ ਸੈਂਟਰ ਤੋਂ ਕਹੇ ਤੋਂ ਇਹ ਕਰਿਆ, ਪਰ ਸਰਕਾਰ ਇਹਦੇ ਵਿੱਚ ਆਵਾਜ਼ ਆਵੇ, ਅੱਗੇ ਨੂੰ ਐਸੀ ਹਰਕਤ ਨਾ ਕਰੇ। ਇਹ ਅੱਗੇ ਕਹਿੰਦੇ ਸੀ ਪੈਦਲ ਜਾਓ, ਰੇਲ ਗੱਡੀਆਂ ਆਪਣੀ ਗੱਡੀਆਂ ਥਾਈ, ਹੁਣ ਪੈਦਲ ਵੀ ਨਹੀਂ ਜਾ ਰਹੇ। ਅਸੀਂ ਇਹਦੀ ਸਖਤ ਤੇ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ।
Balwant Singh Behramke, state president BKU Behramke.
ਅੱਜ ਜਿਹੜੀ ਘਟਨਾ ਹੋਈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹ ਰਹੇ ਹੋ ਜੀ?
ਅੱਜ ਦੀ ਘਟਨਾ ਜਿਹੜੀ ਇਹ ਜੱਗ ਜ਼ਾਹਰ ਹੈਗੀ ਆ। ਅੱਜ ਸਵੇਰ ਤੋਂ ਲੈ ਕੇ ਅਸੀਂ ਅਰਦਾਸ ਬੇਨਤੀ ਕਰਕੇ 101 ਮਰ ਜੀਵੜਿਆਂ ਦਾ ਜਿਹੜਾ ਜਥਾ ਹੈਗਾ, ਉਹ ਦਿੱਲੀ ਵੱਲ ਨੂੰ ਕੂਚ ਕਰਨ ਵਾਸਤੇ ਅੱਗੇ ਭੇਜਿਆ ਸੀ ਤਕਰੀਬਨ 1 ਵਜੇ।
ਹਾਂਜੀ, ਅੱਛਾ ਜੀ।
ਤੇ ਤੁਸੀਂ ਦੇਖ ਸਕਦੇ ਹੋ ਵੀ ਬੀਜੇਪੀ ਦੀ ਐਨਡੀਏ ਸਰਕਾਰ ਦਾ ਜਿਹੜਾ ਚਿਹਰਾ ਉਹ ਨੰਗਾ ਹੋ ਚੁੱਕਾ। ਜਿਸ ਤਰ੍ਹਾਂ ਕਿ ਪਹਿਲਾਂ ਇਹਨਾਂ ਦੇ ਲੀਡਰ ਕਹਿੰਦੇ ਸੀਗੇ ਵੀ ਕਿਸਾਨ ਪੈਦਲ ਆ ਸਕਦਾ ਦਿੱਲੀ ਦੇ ਵਿੱਚ, ਟਰੱਕਾਂ, ਬੱਸਾਂ ਜਾਂ ਹੋਰ ਵਹੀਕਲਾਂ ਦੇ ਰਾਹੀਂ, ਟਰੈਕਟਰ ਟਰਾਲੀ ਨੂੰ ਛੱਡ ਕੇ, ਤੇ ਅੱਜ ਤਾਂ ਅਸੀਂ ਪੈਦਲ ਜਾ ਰਹੇ ਸੀ। ਸਾਡੇ ਹੱਥਾਂ ਵਿੱਚ ਵੀ ਸਿਰਫ ਝੰਡਾ ਡੰਡਾ ਹੀ ਸੀਗਾ।
ਠੀਕ ਹੈ ਜੀ।
ਕੋਈ ਸਾਡੇ ਕਿਸਾਨਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਹਰਕਤ ਨਹੀਂ ਕੀਤੀ। ਤੇ ਤੁਹਾਡੇ ਸਾਹਮਣੇ ਅੱਗੇ ਵਧਣ ਤੋਂ ਰੋਕਣ ਦੀ ਜਿਹੜਾ ਉਹ ਖਮਿਆਜਾ ਦੇਖੋ, 12 ਦੇ ਕਰੀਬ ਜਿਹੜੇ ਨੇ, ਹੋ ਸਕਦਾ 12 ਤੋਂ ਵੱਧ ਹੋਣ, ਜਿਹੜੇ ਇਸ ਟਾਈਮ ਅਸੀਂ ਹਸਪੀਟਲ ਜਿਹੜਾ ਸਰਕਾਰੀ ਹਸਪੀਟਲ ਰਾਜਪੁਰੇ ਖੜੇ ਹੋਏ ਆ, ਇੱਥੇ ਕਿਸਾਨ ਪਹੁੰਚ ਚੁੱਕੇ ਨੇ, ਇੰਜਰਡ ਹੋ ਚੁੱਕੇ ਨੇ ਤੇ ਉਹਨਾਂ ਦਾ ਜਿਹੜਾ ਇਲਾਜ ਡਾਕਟਰ ਸਾਹਿਬਾਨ ਕਰਦੇ ਪਏ ਨੇ।
ਹਾਂਜੀ ਹਾਂਜੀ ਹਾਂਜੀ। ਇਹ ਕੀ ਇਹਨਾਂ ਨੂੰ ਕੀ ਹੋਇਆ, ਕੀ ਮਾਰਿਆ ਕੀ ਇਹਨਾਂ ਦੇ?
ਦੇਖੋ ਜੀ, ਅੱਗੋਂ ਈਰਗੋਸ ਦੇ ਗੋਲੇ ਸਿੱਧੇ ਦਾਗੇ ਨੇ, ਪਲਾਸਟਿਕ ਬੁਲਟ ਦਾਗੇ ਨੇ, ਆ ਕੰਨ ਪੜ ਗਿਆ ਇੱਕ ਗੋਬਿੰਦਰ ਸਿੰਘ ਦਾ।
ਅੱਛਾ ਜੀ। ਅੱਛਾ ਜੀ।
ਇਸੇ ਤਰ੍ਹਾਂ ਹਰਪ੍ਰੀਤ ਸਿੰਘ ਦੇ ਅੰਦਰ ਨੌਜਵਾਨ ਸੀ 27 ਸਾਲ ਦਾ, ਉਹਦੇ ਅੰਦਰ ਯਾਨੀ ਕਿ ਵੀ ਗੈਸ ਹੀ ਇੰਨੀ ਚਲੀ ਗਈ, ਉਹ ਦਿੱਕਤ ਇੰਨੀ ਆ ਗਈ, ਉਹਨਾਂ ਨੂੰ ਰੈਫਰ ਆ ਤੋਂ ਮੈਂ ਦਿਖਾ ਸਕਦਾ, ਉਹਨਾਂ ਨੂੰ ਰੈਫਰ ਇਸ ਟਾਈਮ ਜਿਹੜਾ ਉਹ ਰਜਿੰਦਰਾ ਹਸਪੀਟਲ ਦੇ ਵਿੱਚ ਕਰ ਦਿੱਤਾ, ਉੱਥੇ ਲੈ ਕੇ ਚੱਲੇ ਹੈਗੇ।
ਹਾਂਜੀ। ਅੱਛਾ, ਇਹ ਜ਼ਿਆਦਾ ਸੀਰੀਅਸ ਸੀਗੇ ਜਿਹੜੇ ਇੱਥੇ ਆ ਜੀ?
ਹਾਂ ਬਿਲਕੁਲ, ਸਭ ਤੋਂ ਪਹਿਲਾਂ ਇਹਨਾਂ ਨੂੰ ਲੈ ਕੇ ਆਂਦਾ।
ਇਹਨਾਂ 'ਚੋਂ ਕਿੰਨੇ ਬੰਦੇ ਰੈਫਰ ਸੀਰੀਅਸ ਹੈ?
ਇਹਨਾਂ ਦੇ ਵਿੱਚੋਂ ਜਿਵੇਂ ਸਰਜੀਤ ਸਿੰਘ ਫੂਲ ਨੇ, ਜਸਵੰਤ ਸਿੰਘ ਅੰਮ੍ਰਿਤਸਰ ਤੋਂ ਹੈ, ਗੁਰਦਾਸਪੁਰ ਤੋਂ ਨੇ, ਤਕਰੀਬਨ ਇੱਥੇ ਹੁਣ 12-13 ਦੇ ਜਿਹੜੇ ਅਜੇ ਵੀ ਐਡਮਿਟ ਹੈਗੇ ਨੇ।
ਹਾਂਜੀ। ਇਹ ਤਾਂ ਸੀਰੀਅਸ ਨਹੀਂ ਜ਼ਿਆਦਾ ਹੈਗੇ ਜੀ।
ਨਹੀਂ, ਸੀਰੀਅਸ ਨਹੀਂ ਬਿਲਕੁਲ।
ਤੁਸੀਂ ਇਸ ਕਾਰਵਾਈ ਨੂੰ ਕੀ ਕਹਿਣਾ ਚਾਹ ਰਹੇ ਹੋ ਹਰਿਆਣਾ ਸਰਕਾਰ ਦੀ ਤੇ?
ਅਸੀਂ ਇਸ ਕਾਰਵਾਈ ਨੂੰ ਜਿਹੜਾ ਡਬਲ ਇੰਜਨ ਦੀ ਸਰਕਾਰ ਹੈਗੀ ਆ, ਤੇ ਮੈਂ ਇਹਨਾਂ ਦੀ ਘੋਰ ਨਿੰਦਿਆ ਕਰਦਾ ਵੀ ਇਦਾਂ ਦਾ ਜਿਹੜਾ ਕੰਮ ਕੀਤਾ ਹੈਗਾ, ਸਰਕਾਰ ਬਿਲਕੁਲ ਇਹਨੂੰ ਕਰਨਾ ਨਹੀਂ ਚਾਹੀਦਾ। ਅਸੀਂ ਭਾਰਤ ਦੇ ਦੇਸ਼ ਦੇ ਬਸ਼ਿੰਦੇ ਹੈਗੇ ਆ ਤੇ ਅਨਾਜ ਪੈਦਾ ਕਰਕੇ ਪੂਰੇ ਦੇਸ਼ ਦੁਨੀਆ ਦੇ ਮੂੰਹ ਵਿੱਚ ਪਾਉਂਦੇ ਆ, ਤੇ ਅੱਜ ਜੇ ਆਪਣੇ ਹੱਕੀ ਮੰਗਾਂ ਵਾਸਤੇ ਅਸੀਂ ਇਹਨਾਂ ਬਾਰਡਰਾਂ ਤੇ ਬੈਠੇ ਹੋਏ ਆ 297 ਦਿਨ ਤੋਂ ਲਗਾਤਾਰ, ਤੇ ਅੱਜ ਵੀ ਸਰਕਾਰ ਸਾਨੂੰ ਜਿੰਦਾ ਨਹੀਂ ਛੱਡਦੀ। ਕਿੰਨੀਆਂ ਕੁ ਜਾਨਾਂ ਸਰਕਾਰ ਸਾਡੀਆਂ ਲੈਣੀਆਂ ਚਾਹੁੰਦੀ ਹੈ? ਇੱਕੇ ਵਾਰ ਸਾਨੂੰ ਲਿਸਟ ਬਣਾ ਕੇ ਦੱਸ ਦੇਵੇ, ਅਸੀਂ ਓਨੇ ਕਿਸਾਨ ਭੇਜ ਦਿਆਂਗੇ। ਬੇਸ਼ੱਕ ਗੋਲੀਆਂ ਮਾਰ ਕੇ, ਬੰਬ ਮਾਰ ਕੇ ਉਡਾ ਦੇਣ, ਕੋਈ ਪਰਵਾਹ ਨਹੀਂ, ਪਰ ਆਪਣੀਆਂ ਹੱਕੀ ਮੰਗਾਂ ਲਏ ਤੋਂ ਬਿਨਾਂ ਇਹਨਾਂ ਬਾਰਡਰਾਂ ਤੋਂ ਪਿੱਛੇ ਨਹੀਂ ਹਟਾਂਗੇ।
ਤੇ ਪ੍ਰਧਾਨ ਜੀ, ਹੁਣ ਤੁਹਾਡਾ ਫਿਰ ਅਗਲਾ ਕੀ ਐਕਸ਼ਨ ਹੈ? ਹੁਣ ਤੁਸੀਂ ਕਿਹਾ ਸੀਗਾ ਵੀ
ਅਗਲਾ ਐਕਸ਼ਨ ਆਗੂ ਸਾਹਿਬਾਨ ਮੀਟਿੰਗ ਤੇ ਬੈਠ ਰਹੇ ਹਾਂ ਤੇ ਅਗਲੀ ਰਣਨੀਤੀ ਜਿਹੜੀ ਉਹ ਤੁਹਾਨੂੰ ਛੇਤੀ ਪਲੇ ਕੀਤੀ ਜਾਵੇ।
ਤੁਹਾਨੂੰ ਲੱਗਦਾ ਵੀ ਦੁਬਾਰਾ ਫਿਰ ਤੁਸੀਂ ਇਸ ਤਰ੍ਹਾਂ ਹੀ ਮਰਜ਼ੀ ਜ਼ਿਆਦਾ ਕੋਈ ਜਥਾ ਭੇਜੋਗੇ?
ਦੇਖੋ, ਅਸੀਂ ਪਹਿਲੇ ਦਿਨ ਤੋਂ ਕਿਹਾ ਹੋਇਆ ਵੀ ਨਿਰੰਤਰ ਜਿਹੜਾ ਜਥਾ ਹੈਗਾ ਹਰ ਰੋਜ਼ ਜਾਰੀ ਰੱਖਾਂਗੇ, ਪਰ ਬਾਕੀ ਮੀਟਿੰਗ ਤੋਂ ਪਤਾ ਲੱਗੇਗਾ।
ਜੀ ਐਸਐਮ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਕਿਸ ਤਰ੍ਹਾਂ ਪ੍ਰਬੰਧ ਕੀਤੇ ਗਏ ਨੇ ਤੁਸੀਂ?
ਐਕਚੁਅਲੀ ਕੁਝ ਫਾਰਮਰਸ ਨੂੰ ਕੁਝ ਮਾਈਨਰ ਇੰਜਰੀਜ਼ ਆਈਆਂ ਤੇ ਉਹਨਾਂ ਨੂੰ ਜਿਹੜੀਆਂ ਇੰਜਰੀਜ਼ ਜਿਨ੍ਹਾਂ ਨੂੰ ਆਈਆਂ ਸੀਗੀਆਂ, ਉਹਨਾਂ ਨੂੰ ਐਂਬੂਲੈਂਸ ਦੇ ਥਰੂ ਅਸੀਂ ਇੱਥੇ ਭੇਜਿਆ ਸੀਗਾ। ਉਹਨਾਂ ਦਾ ਜਿਹੜਾ ਪ੍ਰੀਲਿਮਿਨਰੀ ਟਰੀਟਮੈਂਟ ਹੋ ਗਿਆ ਹੈ ਤੇ ਉਹ ਹੁਣ ਅੰਡਰ ਆਬਜ਼ਰਵੇਸ਼ਨ ਨੇ। ਜਿਵੇਂ ਵੀ ਜੋ ਵੀ ਰਿਪੋਰਟ ਸਾਨੂੰ ਐਸਐਮਓ ਤੋਂ ਆਏਗੀ, ਫਿਰ ਡੈਫੀਨਿਟਲੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਕੀ ਲੱਗ ਰਿਹਾ, ਕੋਈ ਸੀਰੀਅਸ ਤਾਂ ਜ਼ਿਆਦਾ ਹੈਗਾ ਜੀ?
ਨਹੀਂ, ਐਜ਼ ਸੱਚ ਹਲੇ ਤੱਕ ਮੈਨੂੰ ਐਸਐਮਓ ਵੱਲੋਂ ਕੋਈ ਇਹ ਇਨਫੋਰਮੇਸ਼ਨ ਨਹੀਂ ਆਈ ਕੋਈ ਸੀਰੀਅਸ ਹੈ। ਦੇ ਸੇ ਕਿ they are all stable, stable ਨੇ ਸਾਰੇ, ਤੇ ਜੋ ਵੀ ਉਹਨਾਂ ਦੀ ਅੱਗੇ ਰਿਪੋਰਟ ਹੋਏਗੀ, ਇੱਕ ਵਾਰੀ ਮੈਨੂੰ ਰਿਸੀਵ ਹੋ ਜਾਣ ਦੋ, ਫਿਰ ਮੈਂ ਉਹਦੇ ਤੇ ਟਿੱਪਣੀ ਕਰਾਂਗਾ।
ਮਤਲਬ ਕਿ ਪ੍ਰਬੰਧ ਪੂਰੇ ਕੀਤੇ ਗਏ ਨੇ ਤੁਹਾਡੇ ਵੱਲੋਂ?
ਪ੍ਰਬੰਧ ਸਾਡੇ ਕੰਪਲੀਟ ਨੇ, ਸਾਰਾ ਕੁਝ ਹੈਗਾ ਜੀ।
ਦਵਾਈਆਂ ਵਗੈਰਾ ਸਰ ਸਾਰਾ ਕੁਝ ਪ੍ਰੋਵਾਈਡ ਕਰਾਇਆ ਜਾਊਗਾ ਜੀ?